ਮੌਤ ਨਾਲ ਜੂਝ ਰਹੇ, ਕਹਿਣ ਦਾ ਭਾਵ ਕਿ 22 ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਸੰਘਰਸ਼ੀ ਤੇ ਹਠੀ ਕਿਸਾਨ ਨੇਤਾ Jagjit Singh Dallewal ਨੇ ਦੇਸ਼ ਦੇ ਗ੍ਰਹਿ ਮੰਤਰੀ Amit Shah ਨੂੰ ਆੜੇ ਹੱਥੀਂ ਲਿਆ। ਲੰਘੀ ਸ਼ਾਮ ਉਹਨਾਂ ਮਰਨ ਵਰਤ ਮੰਚ ਤੋਂ ਸੰਬੋਧਨ ਦੌਰਾਨ ਵੱਡਾ ਗਿਲਾ ਕੀਤਾ ਹੈ ਕਿ ਪਾਰਲੀਮੈਂਟ 'ਚੋਂ ਕਿਸਾਨੀ ਮਾਮਲਿਆਂ ਉੱਤੇ ਦੇਸ਼ ਦੇ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਹੋ ਰਹੀ ਹੈ, ਜੋ ਨਹੀਂ ਹੋਣੀ ਚਾਹੀਦੀ। ਅਜਿਹੇ ਸਾਰੇ ਭਖੇ ਮਾਮਲੇ ਉੱਤੇ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, Dallewal ਨੇ ਕੇਂਦਰ ਦੀ ਸਰਕਾਰ ਉੱਤੇ ਕਿਹੜਾ ਤੇ ਕਿਉਂ ਗਿਲਾ ਪ੍ਰਗਟਾਇਆ ਹੈ, ਬੜੀ ਚਰਚਾ ਹੈ ਅੱਜ ਦੇ ਮੀਡੀਆ ਐਂਗਲ ਉੱਤੇ। ਉਂਝ ਉਹਨਾਂ ਦਾ ਮਰਨ ਵਰਤ ਵੀ ਅੱਜ 22ਵੇਂ ਦਿਨ ਜਾ ਪੁੱਜਿਆ ਤੇ ਇਸ ਸਾਰੇ ਮਾਮਲੇ ਦੀ ਪਾਰਲੀਮੈਂਟ ਵਿੱਚ ਵੱਡੇ ਪੱਧਰ ਉੱਤੇ ਗੂੰਜ ਵੀ ਪੈ ਰਹੀ ਹੈ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਪਹਿਲਾਂ ਤਾਂ ਸਭ ਤੋਂ ਆਪਾਂ ਇਹ ਅਰਦਾਸ ਕਰੀਏ, ਦੁਆ ਕਰੀਏ, ਪ੍ਰਾਰਥਨਾ ਕਰੀਏ ਕਿ ਜਿਹੜੇ ਕਿਸਾਨ ਆਗੂ ਨੇ ਸਾਡੇ Jagjit Singh Dallewal, ਜਿਨ੍ਹਾਂ ਦਾ ਮਰਨ ਵਰਤ ਅੱਜ 22ਵੇਂ ਦਿਨ 'ਚ ਪ੍ਰਵੇਸ਼ ਕਰ ਗਿਆ ਹੈ, ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਰਹੇ।
ਜੀ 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 ਬਿਲਕੁਲ, ਸਿਹਤਯਾਬੀ ਦੀ ਅਰਦਾਸ ਵੈਸੇ ਹੋਣੀ ਚਾਹੀਦੀ, ਬਿਲਕੁਲ।
ਤੇ ਇਹ ਵੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਅੱਖਾਂ ਤੋਂ ਅੰਨੀ ਤੇ ਕੰਨਾਂ ਤੋਂ ਬੋਲੇ ਬੈਠੇ ਜਿਹੜੇ ਹਾਕਮ ਨੇ, ਜਿਹੜੇ ਨਹੀਂ ਸੁਣ ਰਹੇ ਆਵਾਜ਼ ਅੰਨਦਾਤੇ ਦੀ, ਉਹ ਉਹਨਾਂ ਦੀ ਆਵਾਜ਼ ਸੁਣਨ ਤੇ ਜਿਹੜੀਆਂ ਆਪਣੀਆਂ ਖੁਦ ਦੀਆਂ ਐਲਾਨ ਕੀਤੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਰਕੇ ਕਿਸਾਨ ਨੇਤਾ Dallewal ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਬਚਾਉਣ, ਜਿਹੜੀ ਇਸ ਵੇਲੇ ਦਾਅ ਤੇ ਲਾਈ ਹੋਈ ਹੈ ਉਹਨਾਂ ਨੇ।
ਹੂੰ ਜੀ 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 ਜੀ
ਸੋ ਇਸ ਅਰਦਾਸ ਤੋਂ ਬਾਅਦ ਆਪਾਂ ਜ਼ਰੂਰ ਇਹ ਅਗਲੀ ਗੱਲ ਕਰਾਂਗੇ ਜਿਹੜੀ ਤੁਸੀਂ ਦੱਸੀ ਹੈ ਕਿ ਕੱਲ
ਜੀ
Amit Shah ਨੇ ਕਿਹਾ ਹੈ ਕਿ ਜਿਹੜਾ ਕੇਂਦਰ ਸਰਕਾਰ ਹੈ ਉਹ MSP 'ਚ ਲਗਾਤਾਰ ਵਾਧਾ ਕਰ ਰਹੀ ਹੈ।
ਹੂੰ
ਉਹਨਾਂ ਨੇ ਕਿਹਾ ਪਿਛਲੀ ਸਰਕਾਰਾਂ ਦੌਰਾਨ ਕਦੇ ਇੰਨਾ ਵਾਧਾ ਨਹੀਂ ਸੀ ਹੋਇਆ ਜਿੰਨਾ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਸਰਕਾਰ 'ਚ ਹੋਇਆ।
ਓਕੇ ਜੀ
ਫਸਲਾਂ ਦੇ ਸਮਰਥਨ ਮੁੱਲ ਅਸੀਂ ਇੰਨੇ ਵਧਾ ਤੇ ਅਸੀਂ ਉਹਨਾਂ ਨੇ ਕਾਫੀ ਅੰਕੜੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਹੁਕਮਰਾਨ ਅਕਸਰ ਕਰਦੇ ਨੇ ਕਿ ਅੰਕੜਿਆਂ ਦੇ ਜਿਹੜੇ ਹੇਰ ਫੇਰ 'ਚ ਉਹ ਲੋਕਾਂ ਨੂੰ ਜਿਹੜਾ ਭਰਮਾਉਣ ਦੀ ਕੋਸ਼ਿਸ਼ ਕਰਦੇ ਨੇ।
ਜੀ ਓਕੇ ਜੀ
ਤੇ ਜਦੋਂ ਸ਼ਾਮ ਪਏ ਤੱਕ ਇਹ ਖਬਰਾਂ, ਕਿਉਂਕਿ ਹੁਣ Dallewal ਸਾਹਿਬ ਭਾਵੇਂ ਬਿਸਤਰ ਤੇ ਪਏ ਨੇ, ਪਰ ਇਸ ਦੇ ਬਾਵਜੂਦ ਉਸ ਦੇਸ਼ ਵਿਦੇਸ਼ 'ਚ ਕੀ ਵਾਪਰ ਰਿਹਾ ਤੇ ਖਾਸ ਕਰਕੇ ਕਿਸਾਨੀ ਸੰਘਰਸ਼ 'ਚ ਕੀ ਕੀ ਹੋ ਰਿਹਾ ਹੈ, ਉਹਦੇ ਪ੍ਰਤੀ ਬਹੁਤ ਸੰਵੇਦਨਸ਼ੀਲ ਨੇ ਉਹ ਲਗਾਤਾਰ ਇਨ ਟੱਚ ਨੇ।
ਓਕੇ ਜੀ ਜੀ
ਤੇ ਜਦੋਂ ਉਹਨਾਂ ਨੇ ਸਾਰਾ ਕੁਝ ਸੁਣਿਆ, ਜਿਹੜਾ ਖਾਸ ਕਰਕੇ ਕੀਮਤਾਂ ਬਾਰੇ ਦੱਸਿਆ Amit Shah ਨੇ ਕਿ ਅਸੀਂ ਜੀ 2014 ਤੋਂ ਲੈ ਕੇ 2024 ਤੱਕ, ਕਿਉਂਕਿ 10 ਸਾਲ ਲਗਾਤਾਰ ਸਰਕਾਰ ਤੀਜੀ ਟਰਮ ਚੱਲ ਰਹੀ ਹੈ ਸਰਕਾਰ ਦੀ, ਇਸ ਸਰਕਾਰ ਦੀ ਜਿਹੜੀ ਚੱਲ ਰਹੀ ਹੈ, ਵੀ ਅਸੀਂ ਇੰਨੀਆਂ ਕੀਮਤਾਂ ਵਧਾਤੀਆਂ ਜੀ, ਅਸੀਂ ਇੰਨੀਆਂ ਵਧਾਤੀਆਂ, ਅਸੀਂ ਕਣਕ ਦਾ ਇੰਨਾ ਭਾਅ ਕਰਤਾ।
ਜੀ।
ਤੇ ਫਿਰ Dallewal ਸਾਹਿਬ ਤੋਂ ਰਿਹਾ ਨਹੀਂ ਗਿਆ।
ਜੀ।
ਉਹਨਾਂ ਨੇ ਜਿਹੜਾ, ਕਿਉਂਕਿ ਪੇ ਪੇ ਹੀ ਹੁਣ ਮਾਈਕ ਲੈ ਕੇ ਸੰਬੋਧਨ ਕਰਦੇ ਨੇ ਕਿਸਾਨਾਂ ਨੂੰ ਜਿੰਨੀ ਕੁ ਦੇਰ ਕਰਦੇ ਨੇ, ਹਾਲਾਂਕਿ ਡਾਕਟਰਾਂ ਨੂੰ ਨੇ ਉਹਨਾਂ ਨੂੰ ਕਿਹਾ ਹੋਇਆ ਕਿ ਨਾ ਬੋਲੋ ਜਾਂ ਬਹੁਤ ਘੱਟ ਬੋਲੋ, ਪਰ ਇਸ ਦੇ ਬਾਵਜੂਦ ਜਦੋਂ ਗੱਲ ਕਿਸਾਨੀ ਦੀ ਹੋਵੇ ਜਿਹਦੇ ਲਈ ਉਹ ਆਪਣੇ ਜਾਨ ਦੀ ਆਹੂਤੀ ਲਾ ਰਹੇ ਨੇ, ਤੇ ਫਿਰ ਉਹਦੇ ਲਈ ਉਹ ਚੁੱਪ ਰਹਿਣਾ ਕਿੱਥੇ ਵਾਰਾ ਖਾਂਦਾ ਹੈ ਕਿਸਾਨ ਆਗੂ ਨੂੰ।
ਜੀ। ਓਕੇ। ਹੂੰ।
ਤੇ ਉਹਨਾਂ ਨੇ ਅੰਕੜੇ ਦਿੱਤੇ ਕੱਲ ਭਿੰਡਰ ਜੀ ਕਿ ਤੁਸੀਂ ਝੂਠ ਬੋਲ ਰਹੇ ਹੋ Amit Shah ਜੀ, ਜੋ ਤੁਸੀਂ ਦੱਸ ਰਹੇ ਹੋ ਬਿਲਕੁਲ ਗਲਤ ਹੈ। ਵੀ ਤੁਸੀਂ ਜਿਹੜਾ 2014 ਤੋਂ ਲੈ ਕੇ 2024 ਤੱਕ ਫਸਲਾਂ ਦੇ ਭਾਅ ਵਧਾਏ ਨੇ ਉਹ ਤਾਂ ਸਿਰਫ 56% ਨੇ।
ਓਕੇ।
ਵੀ ਤੁਸੀਂ ਇਸ ਤੋਂ ਪਿਛਲੀ ਜਿਹੜੀ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਸੀ, ਤੁਸੀਂ ਉਹਦੇ ਵੱਲ ਦੇਖੋ, ਉਹਨਾਂ ਨੇ 130% ਭਾਅ ਵਧਾਏ ਸੀ ਫਸਲਾਂ ਦੇ।
ਓਕੇ ਜੀ। ਓਕੇ, ਕਹਿਣ ਦਾ ਭਾਵ ਕਿ ਵੱਡਾ ਪਲਟਵਾਰ ਕੀਤਾ ਹੈ ਮੋਦੀ ਸਰਕਾਰ ਉੱਤੇ।
ਵੀ
ਜੀ।
ਬਹੁਤ ਵੱਡਾ ਕੀਤਾ ਵੀ ਤੁਹਾਡਾ ਤਾਂ ਤੀਜਾ ਹਿੱਸਾ ਬਣਦਾ ਇਹ ਜਿਹੜਾ ਤੁਸੀਂ ਵਧਾਇਆ ਭਾਈ, ਤੇ ਜਿਹੜਾ ਉਹਨਾਂ ਨੇ ਵਧਾਇਆ ਸੀ ਉਹ 130% ਸੀ, ਕਿਉਂਕਿ ਉਸ ਵੇਲੇ ਕੀਮਤਾਂ ਘੱਟ ਹੁੰਦੀਆਂ ਸੀ, ਉਹਨਾਂ ਨੇ ਜ਼ਿਆਦਾ ਵਧਾਈਆਂ, ਤੇ ਤੁਹਾਡਾ ਸਿਰਫ 56% ਬਣਦਾ।
ਹੂੰ। ਹੂੰ।
ਉਹਨਾਂ ਨੇ ਦੱਸਿਆ ਕਿ 2004 ਤੋਂ ਲੈ ਕੇ 2014 ਤੱਕ ਕਣਕ ਦਾ ਜਿਹੜਾ ਭਾਅ ਸੀ ਉਹ 820 ਰੁਪਏ ਵਧਾਇਆ ਗਿਆ, ਜਿਹੜਾ MSP ਵਧਾਈ ਗਈ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਸਰਕਾਰ ਨੇ ਜਿਹੜੀ।
ਓਕੇ।
ਤੇ ਉਸ ਤੋਂ ਬਾਅਦ ਜਿਹੜੀ 2014 ਤੋਂ 2024 ਤੱਕ ਦੀ ਸਰਕਾਰ ਹੈ ਮੋਦੀ ਸਾਹਿਬ ਵਾਲੀ, ਉਹਦੇ ਚ ਜਿਹੜਾ ਭਾਅ ਹੈ 825 ਰੁਪਏ ਵਧਿਆ।
ਹੂੰ।
ਵੀ ਇਹ ਭਾਅ ਜਿਹੜਾ ਪਹਿਲਾਂ ਵਧਿਆ ਸੀ ਉਹ 130% ਬਣਦਾ ਸੀ, ਕਿਉਂਕਿ ਪਹਿਲਾਂ ਕੀਮਤਾਂ ਬਹੁਤ ਘੱਟ ਸੀ।
ਹੂੰ ਜੀ।
ਤੇ ਜਿਹੜਾ ਹੁਣ ਇਸ ਦੌਰਾਨ, ਇਸ ਅਰਸੇ ਦੌਰਾਨ ਵਧਿਆ 14 ਤੋਂ ਲੈ ਕੇ 24 ਤੱਕ, ਇਹ ਸਿਰਫ 56% ਬਣਦਾ ਹੈ।
ਹੂੰ।
ਸੋ ਉਹਨਾਂ ਨੇ ਜਿਹੜੀਆਂ ਹੈਗੀਆਂ ਨੇ Amit Shah ਨੂੰ ਖਰੀਆਂ ਖਰੀਆਂ ਸੁਣਾਈਆਂ Dallewal ਸਾਹਿਬ ਨੇ, ਤੇ ਕਿਹਾ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਤੁਸੀਂ ਕਿਸਾਨਾਂ ਨੂੰ ਵੀ ਤੁਸੀਂ ਦੇਸ਼ ਨੂੰ ਵੀ ਗੁੰਮਰਾਹ ਕਰਦੇ ਹੋ, ਜਦੋਂ ਇਹ ਕਹਿੰਦੇ ਹੋ ਵੀ ਅਸੀਂ ਇਹ ਕਰਤਿਆ ਜੀ, ਅਸੀਂ ਉਹ ਕਰਤਿਆ, ਵੀ ਅਜਿਹਾ ਕੁਝ ਨਹੀਂ ਹੋਇਆ।
ਓਕੇ।
ਤੇ ਦੂਜੇ ਪਾਸੇ ਜਿਹੜੀਆਂ ਲਾਗਤ ਕੀਮਤਾਂ ਨੇ ਉਹ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ ਨੇ। ਸੋ ਇਹ ਬਿਲਕੁਲ ਜੋ Dallewal ਸਾਹਿਬ ਨੇ ਕਿਹਾ, ਭਿੰਡਰ ਸਾਹਿਬ, ਕਾਫੀ ਤਿੱਖੇ ਸ਼ਬਦਾਂ 'ਚ ਉਹਨਾਂ ਨੇ Amit Shah ਨੂੰ ਟੋਕਿਆ, ਉਹਨਾਂ ਦੀਆਂ ਗੱਲਾਂ ਨੂੰ ਜਿਹੜੀਆਂ ਟਿੱਪਣੀਆਂ ਸੀ ਉਹਨਾਂ ਦਾ ਖੰਡਨ ਵੀ ਕੀਤਾ ਤੇ ਆਪਣੀ ਗੱਲ ਵੀ ਕਹੀ।
ਹੂੰ। ਹੂੰ ਜੀ।
ਪਰ ਹਾਲੇ ਵੀ ਤੁਸੀਂ ਦੇਖ ਲਓ ਕਿ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਆ, ਉਹਨਾਂ ਦਾ ਜਿਹੜਾ ਕਿਸਾਨ ਆਗੂ ਮਰਨ ਵਰਤ ਤੇ ਜਿਹੜਾ ਬੈਠਿਆ ਹੈ, 22 ਦਿਨ ਹੋ ਗਏ। ਹਾਲਾਂਕਿ ਕੇਂਦਰੀ ਗ੍ਰਹਿ ਵਿਭਾਗ ਦਾ ਡਾਇਰੈਕਟਰ ਜਿਹੜਾ ਮਯੰਕ ਮਿਸ਼ਰਾ ਜੀ ਵੀ ਇੱਥੇ ਆ ਕੇ ਗਏ ਨੇ, ਪੰਜਾਬ ਦੇ DGP ਵੀ ਇੱਥੇ ਆ ਕੇ ਗਏ ਨੇ, ਉਹਨਾਂ ਨੇ ਜ਼ਰੂਰ ਰਿਪੋਰਟਾਂ ਵੀ ਦਿੱਤੀਆਂ ਹੋਣਗੀਆਂ ਕਿ ਹਾਲਾਤ ਕੀ ਨੇ ਕਿਸਾਨ ਆਗੂ ਦੇ। ਲਗਾਤਾਰ ਜਿਹੜੇ ਹੈਗੇ ਨੇ ਡਾਕਟਰ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ, ਕਿਉਂਕਿ ਕੈਂਸਰ ਤੋਂ ਰੋਗ ਤੋਂ ਪੀੜਤ ਨੇ ਉਹ।
ਜੀ ਬਿਲਕੁਲ। ਬਿਲਕੁਲ, ਮੋਦੀ ਸਾਹਿਬ ਨੂੰ ਪਿਛਲੇ ਦਿਨੀ ਉਹਨਾਂ ਨੇ ਇੱਕ ਆਪਣੀ ਰੱਤ ਕੱਢ ਕੇ ਦਸਤਖਤ ਅੰਗੂਠਾ ਵੀ ਲਾਇਆ।
ਬਿਲਕੁਲ ਜੀ, ਖੂਨ ਦਾ ਅੰਗੂਠਾ ਲਗਾ ਕੇ ਚਿੱਠੀ ਵੀ ਲਿਖੀ ਸੀ, ਉਹ ਵੀ ਮੋਦੀ ਸਾਹਿਬ ਨੇ ਪੜ੍ਹ ਲਈ।
ਜੀ।
ਪਰ ਇਸ ਦੇ ਬਾਵਜੂਦ ਵੀ ਜੇ ਅੱਖਾਂ ਮੀਚ ਕੇ ਬੈਠੇ ਰਹਿਣਾ, ਇਸ ਦੇ ਬਾਵਜੂਦ ਵੀ ਜੇ ਤੁਸੀਂ ਕਿਸਾਨਾਂ ਦੀ ਗੱਲ ਨਹੀਂ ਸੁਣਨੀ, ਇਹ ਮੈਨੂੰ ਲੱਗਦਾ ਕਿ ਬਹੁਤ ਮੰਦਭਾਗੀ ਗੱਲ ਹੈ।
ਹੂੰ। ਹੂੰ।
ਤੇ ਉਂਝ ਵੀ ਭਿੰਡਰ ਸਾਹਿਬ, Dallewal ਸਾਹਿਬ ਕੋਈ ਨਵੀਂ ਮੰਗ ਤਾਂ ਨਹੀਂ ਨਾ ਮਨਵਾ ਰਹੇ ਕੇਂਦਰ ਤੋਂ।
ਹੂੰ ਹੂੰ ਜੀ।
ਜੇ ਤੁਸੀਂ ਮੰਗਾਂ ਪੂਰੀਆਂ ਨਹੀਂ ਕਰਨੀਆਂ ਸੀ ਤਾਂ ਤੁਸੀਂ ਐਲਾਨ ਕਿਉਂ ਕੀਤਾ ਸੀ ਭਾਈ?
ਹੂੰ ਜੀ ਜੀ।
ਇਹ ਜੇ ਦੇਖੋ ਦੇਸ਼ ਦਾ ਪ੍ਰਧਾਨ ਮੰਤਰੀ ਐਲਾਨ ਕਰੇ ਤੇ ਜੇ ਇਹ ਵੀ ਕਿਹਾ ਜਾਂਦਾ ਹੈ ਕਿ ਨਰਿੰਦਰ ਮੋਦੀ ਜੀ ਜਿਹੇ ਪ੍ਰਧਾਨ ਮੰਤਰੀ ਨੇ, ਜੋ ਕਹਿੰਦੇ ਨੇ ਉਹ ਕਰਦੇ ਨੇ।
ਹੂੰ ਜੀ ਬਿਲਕੁਲ, ਇਹ ਉਹਨਾਂ ਦੇ ਬਾਰੇ ਹੈ।
ਤੇ ਫਿਰ ਜੇ ਜੋ ਕਹਿੰਦੇ ਹੋ ਤੇ ਉਹ ਕਰਦੇ ਹੋ, ਤੇ ਫਿਰ ਕਿਸਾਨਾਂ ਬਾਰੇ ਭਾਈ ਕਿਉਂ ਨਹੀਂ ਕਰ ਰਹੇ ਤੁਸੀਂ?
ਹਾਂ, ਇੱਧਰ ਵੀ ਕਰੋ ਜੀ।
3 ਸਾਲ ਹੋ ਗਏ ਤੁਸੀਂ ਜੋ ਐਲਾਨ ਕੀਤੇ ਸੀ ਜਦੋਂ ਖੇਤੀਬਾੜੀ ਕਾਨੂੰਨ ਵਾਪਸ ਲਏ ਸੀ, ਤੇ ਐਲਾਨ ਵੀ ਗੁਰਪੁਰਬ ਦੇ ਧਾਰਮਿਕ ਕਿੱਡੀ ਮਹਾਨਤਾ ਵਾਲੇ ਇਤਿਹਾਸਕ ਦਿਹਾੜੇ ਤੇ ਤੁਸੀਂ ਕੀਤਾ ਸੀ ਕਿ ਕਾਨੂੰਨ ਵਾਪਸ ਲੈ ਰਿਹਾ ਮੈਂ, ਤੇ ਜਿਹੜੀਆਂ ਹੈਗੀਆਂ MSP ਦੀ ਕਾਨੂੰਨੀ ਗਰੰਟੀ ਦੇਵਾਂਗੇ ਤੇ ਬਾਕੀ ਸਟੇਟਾਂ 'ਚ ਲਾਗੂ ਕਰਨ ਲਈ ਕਮੇਟੀ ਬਣਾਵਾਂਗੇ।
ਹੂੰ
ਕਿੱਥੇ ਗਈ ਕਮੇਟੀ ਉਹ?
ਹੂੰ।
ਹਾਲੇ ਤੱਕ 7 ਮੈਂਬਰ ਨਹੀਂ ਲੱਭੇ ਕੇਂਦਰ ਸਰਕਾਰ ਨੂੰ ਕਮੇਟੀ ਬਣਾਉਣ ਲਈ, ਜਿਹੜੀ ਕਮੇਟੀ ਬਣਾਉਣੀ ਸੀ। ਤੇ MSP
ਹਾਂ, ਵੱਡੀ ਹੈਰਾਨੀ ਇਸ ਗੱਲ ਦੀ ਵੀ ਕਮੇਟੀ ਵੀ ਸੰਗਠਿਤ ਨਹੀਂ ਹੋ ਪਾਈ ਹਾਲੇ ਤੱਕ।
ਕਮੇਟੀ ਦਾ ਗਠਨ ਨਹੀਂ ਹੋ ਸਕਿਆ ਜੀ, ਤੇ MSP ਦੀ ਗਰੰਟੀ ਦੇਣੀ ਕਿਹਨੇ ਸੀ ਦੱਸੋ?
ਹੂੰ।
ਕੇਂਦਰ ਕੋਲੇ ਪਹਿਲਾਂ ਵੀ ਬਹੁਮਤ ਪੂਰਾ ਸੀ, ਇਸ ਵੇਲੇ ਵੀ ਪੂਰਾ ਬਹੁਮਤ ਹੈ। ਇਹ ਵੀ ਨਹੀਂ ਨਾ ਜੀ ਵੀ ਕਿ ਕੋਈ ਬਹੁਮਤ ਨਾ ਹੋਵੇ ਤਾਂ ਵੀ ਗੱਲ ਮੰਨੀ ਵੀ ਜੀ ਦੂਜੇ ਨਹੀਂ ਮੰਨ।
ਹਾਂ ਬਿਲਕੁਲ, ਸਗੋਂ ਉਲਟਾ ਕੋਈ ਨਵੇਂ ਖਰੜੇ ਤਿਆਰ ਕੀਤੇ ਜਾਣ ਲੱਗੇ।
ਸਗੋਂ ਉਲਟਾ ਇਹ ਹੈ ਵੀ ਜਿਹੜੇ ਕਿਸਾਨਾਂ ਨੇ ਕਿੰਨਾ ਸੰਘਰਸ਼ ਕਰਕੇ ਇਤਿਹਾਸਕ ਮੋਰਚਾ ਲਾ ਕੇ 1.25 ਸਾਲ ਦਿੱਲੀ ਦੀਆਂ ਬਰੋਹਾਂ ਤੇ ਡਟ ਕੇ, ਧਰਤੀ ਤੇ ਪੈ ਕੇ, ਬਰਸਾਤਾਂ 'ਚ ਭਿੱਜ ਕੇ, ਪੋਹ ਮਾਘ ਦੀਆਂ ਠੰਡੀਆਂ ਰਾਤਾਂ ਕੱਟ ਕੇ, ਜੇਠ ਹਾੜ ਦੀਆਂ ਧੁੱਪਾਂ ਸਹਿ ਕੇ ਜਿਹੜੇ ਵਾਪਸ ਕਰਵਾਏ ਸੀ ਕਾਲੇ ਕਾਨੂੰਨ, ਉਹਨਾਂ ਨੂੰ ਤਾਂ ਦੁਬਾਰਾ ਲਿਆ ਰਹੀ ਹੈ ਕੇਂਦਰ ਸਰਕਾਰ, ਜਿਹੜੀ ਨਵੀਂ ਕੌਮੀ ਮੰਡੀਕਰਨ ਨੀਤੀ ਜਿਹੜੀ ਲਾਗੂ ਕਰ ਰਹੀ ਹੈ, ਜਿਹਦੇ ਖਰੜੇ ਭੇਜੇ ਨੇ। ਕੱਲ੍ਹ ਪੰਜਾਬ ਸਰਕਾਰ ਨੇ ਵੀ ਮੀਟਿੰਗ ਬੁਲਾਈ ਸੀ ਤੇ 3 ਹਫ਼ਤੇ ਦਾ ਸਮਾਂ ਮੰਗਿਆ ਕੇਂਦਰ ਤੋਂ ਪੜਚੋਲ ਕਰਨ ਲਈ।
ਹੂੰ ਜੀ।
ਤੋ ਉਹਦਾ ਉਸ ਰਾਹੀਂ ਤਾਂ ਫੇਰ ਜਿਹੜੀਆਂ ਹੈਗੀਆਂ ਪਬਲਿਕ ਸੈਕਟਰ ਖਤਮ ਹੋ ਜਾਊਗਾ, ਪੰਜਾਬ ਦੀ ਮੰਡੀ ਮਰ ਜੂਗੀ, ਤੇ ਜੇ ਮੰਡੀ ਮਰ ਜੂਗੀ ਤਾਂ ਨਾਲ ਕਿਸਾਨ ਮਰ ਜੂਗਾ, ਆੜ੍ਹਤੀ ਮਰ ਜੂਗਾ, ਮਜ਼ਦੂਰ ਮਰ ਜੂਗਾ।
ਹਾਂ ਬਿਲਕੁਲ। ਚੀਲਾ ਸਾਹਿਬ, ਇਹਦੇ 'ਚ ਜਿਹੜਾ ਖਰੜਿਆਂ ਸੰਬੰਧੀ ਪੰਜਾਬ ਸਰਕਾਰ ਨੇ ਖੈਰ ਮੋਹਲਤ ਲੈ ਲਈ 3 ਹਫ਼ਤਿਆਂ ਦੀ, ਖੈਰ ਵਧੀਆ ਹੈ, ਇੱਕਦਮ ਉਹਨਾਂ ਨੇ ਪਰ ਉਹਨਾਂ ਨੂੰ ਯੈਸ ਨਹੀਂ ਕੀਤਾ।
ਜੀ। ਤੇ ਕਰਨਾ ਬਣਦਾ ਹੀ ਨਹੀਂ ਸੀ। ਖੁਦ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਤਾਂ ਜਿਹੜੇ ਖੇਤੀ ਕਾਨੂੰਨ ਨੇ ਜੀ ਉਹਨਾਂ ਨੂੰ ਪਿਛਲੇ ਦਰਵਾਜ਼ਿਓਂ ਲਾਗੂ ਕਰਨ ਦੀ ਤਾਕਤ 'ਚ ਨਹੀਂ, ਤਾਕਤ 'ਚ ਇਹ ਜਿਹੜਾ ਨਵਾਂ ਖਰੜਾ ਹੈ, ਇਹਦੇ ਨਾਲ ਪਬਲਿਕ ਸੈਕਟਰ ਮਰ ਜਾਊਗਾ ਬਿਲਕੁਲ ਜੀ।
ਹੂੰ। ਹਾਂ ਬਿਲਕੁਲ ਬਿਲਕੁਲ। ਜੀ ਜੀ।
ਤੇ ਇੱਕ ਮੈਨੂੰ 2 ਲਾਈਨਾਂ ਯਾਦ ਆ ਰਹੀਆਂ, ਮੈਂ ਅੱਜ ਹੀ ਕਿਤੇ ਪੜ੍ਹ ਰਿਹਾ ਸੀ ਭਿੰਡਰ ਸਾਹਿਬ, ਕਿਸੇ ਨੇ ਕਿਹਾ ਕਿ ਨਾ ਸਮਝਿਓ ਕਿ ਇਕੱਲਾ ਜ਼ਿਮੀਂਦਾਰ ਮਰੂਗਾ, ਜਿਹੜੇ ਜੇ ਨਵੀਂ ਨੀਤੀ ਆ ਗਈ ਜਾਂ ਜਿਹੜੇ ਕਿ ਕਾਨੂੰਨ ਆ ਗਏ ਵੀ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਜ਼ਿਮੀਂਦਾਰ ਹੀ ਮਰੂਗਾ।
ਹੂੰ ਹੂੰ
ਕਹਿੰਦਾ ਇਹ ਨਾ ਸਮਝਿਓ ਇਕੱਲਾ ਜ਼ਿਮੀਂਦਾਰ ਮਰੂਗਾ, ਨਾਲੇ ਉਸਦੇ ਛੋਟਾ ਸਾਹੂਕਾਰ ਵੀ ਮਰੂਗਾ।
ਹੂੰ। ਹਾਂ ਜੀ।
ਜੱਟ ਕੱਖੋਂ ਹੌਲਾ ਹੋ ਜਾਣਾ, ਜਦ ਕੱਖੋਂ ਹੌਲ ਜਾਣਾ ਕਿਸਾਨ ਸੇਠ ਜੀ, ਕਹਾ ਫਿਰ ਲੱਗੂਗਾ ਤੇਰੀਆਂ ਦੁਕਾਨਾਂ 'ਚ ਵੀ ਸਮਾਨ ਦਾ ਢੇਰ ਸੇਠ ਜੀ।
ਹਾਂ ਬਿਲਕੁਲ।
ਫਿਰ ਕਿਉਂਕਿ ਜੇ ਕਿਸਾਨ ਨਹੀਂ ਹੈ ਪੰਜਾਬ ਦਾ ਤੇ ਫਿਰ ਬਾਜ਼ਾਰ ਵੀ ਨਹੀਂ।
ਬਿਲਕੁਲ, ਅਸਲ 'ਚ ਦੇਖਿਆ ਜਾਵੇ ਕਿਸਾਨੀ ਨਾਲ ਹੀ ਬਾਜ਼ਾਰ ਦਾ ਧੁਰਾ ਘੁੰਮਦਾ ਜਾਂ ਜੁੜਿਆ ਹੈ ਵੱਡੇ ਪੱਧਰ ਉੱਤੇ।
ਬਿਲਕੁਲ, ਤੇ ਪੰਜਾਬ ਹੀ ਨਹੀਂ ਭਿੰਡਰ ਸਾਹਿਬ, ਜਿਹੜਾ ਸਾਡਾ ਦੇਸ਼ ਹੈ ਉਹ ਵੀ ਜਿਹੜਾ ਉਹਦਾ ਅਰਥਚਾਰੇ ਦਾ ਮੁੱਢ ਹੈ ਉਹ ਖੇਤੀਬਾੜੀ ਹੈ।
ਹਾਂ, ਬਿਲਕੁਲ ਬਿਲਕੁਲ।
ਸਾਡੇ 70% ਲੋਕ ਜਿਹੜੇ ਖੇਤੀਬਾੜੀ ਤੇ ਨਿਰਭਰ ਕਰਦੇ ਨੇ। ਸੋ ਅਜਿਹੀ ਸਥਿਤੀ 'ਚ ਪਤਾ ਨਹੀਂ ਕਿਉਂ ਕਾਰਪੋਰੇਟ ਦੇ ਪੱਖੀ ਸਰਕਾਰਾਂ ਲਗਾਤਾਰ ਸੋਚ ਰਹੀਆਂ ਨੇ, ਕਿਸਾਨ ਦੇ ਬਾਰੇ ਕੋਈ ਨਹੀਂ ਸੋਚ ਰਿਹਾ।
ਹੂੰ ਹੂੰ ਜੀ। ਬਿਲਕੁਲ, ਉਹ ਵਰਲਡ ਟਰੇਡ ਆਰਗੇਨਾਈਜੇਸ਼ਨ ਦਾ ਵੀ ਕੁੰਡਾ ਹੈ ਕਿਤੇ ਨਾ ਕਿਤੇ, ਉਹ ਕੇਂਦਰ ਸਰਕਾਰ ਨੂੰ ਕਈ ਗੱਲਾਂ ਅਧਿਐਨ ਕਰਨ ਦੀ ਲੋੜ ਹੈ ਨਵੇਂ ਸਿਰਿਓਂ। ਬਿਲਕੁਲ।
ਬਿਲਕੁਲ, ਪਰ ਉਹਦੇ ਨਾਲ ਨਾਲ ਭਿੰਡਰ ਸਾਹਿਬ ਜਿਹੜੇ ਚਲੋ ਉਹ ਅਲੱਗ ਚੀਜ਼ ਹੈ, ਉਹ ਤਾਂ ਖਰੀਦੋ ਫਰੋਖਤ ਨਾਲ ਜ਼ਿਆਦਾ ਸੰਬੰਧਿਤ ਹੈ ਜੀ ਜਿਹੜਾ WTO ਹੈ ਜੀ।
ਹੂੰ। ਜੀ ਜੀ ਜੀ।
ਪਰ ਜਿਹੜੇ ਹੁਣ ਨਵੇਂ ਕਾਨੂੰਨ, ਨਵੀਆਂ ਨੀਤੀਆਂ ਬਣਾ ਰਹੇ ਨੇ, ਇਹ ਤਾਂ ਸਿਰਫ ਤੇ ਸਿਰਫ ਕਾਰਪੋਰੇਟ ਦੇ ਇਸ਼ਾਰੇ ਤੇ ਹੋ ਰਹੀ ਹੈ ਜੀ ਸਾਰਾ ਕੁਝ।
ਹਾਂ ਬਿਲਕੁਲ, ਉਹਨਾਂ ਨੂੰ ਵਿੱਤੀ ਲਿਹਾਜ਼ ਜਿਹੜੇ ਪਾਲੇ ਹੋਏ ਨੇ।
ਉਹਨਾਂ ਨੂੰ ਜਿਹੜੇ ਫੰਡ ਉਹ ਲਏ ਜਾਂਦੇ ਨੇ ਵੋਟਾਂ ਵੇਲੇ, ਫਿਰ ਉਹਨਾਂ ਫੰਡਾਂ ਨੂੰ ਉਹਨਾਂ ਨੂੰ 50 ਗੁਣਾ, 100 ਗੁਣਾ, 1000 ਗੁਣਾ ਬਣਾਉਣ ਦੀ ਮੋਹਲਤ ਲਈ ਇਹ ਕਾਨੂੰਨ, ਮੈਨੂੰ ਤਾਂ ਇਵੇਂ ਲੱਗਦਾ ਕਿ ਕਾਨੂੰਨ ਸਾਰਾ ਡਰਾਫਟ ਹੀ ਕਾਰਪੋਰੇਟ ਤਿਆਰ ਕਰਦਾ ਹੈ ਤੇ ਉਹ ਫਿਰ ਸਰਕਾਰ ਨੂੰ ਭੇਜ ਦਿੰਦਾ ਹੈ ਕਿ ਲਓ ਹੁਣ ਤੁਸੀਂ ਆਪਣੀ ਮੋਹਰ ਲਾ ਲਓ ਇਹਦੇ ਤੇ।
ਹਾਂ। ਹੂੰ, ਬਿਲਕੁਲ ਚੀਨਾ ਸਾਹਿਬ, ਇੱਥੇ ਇੱਕ ਵੱਡੀ ਹੈਰਾਨੀ ਵਾਲੀ ਗੱਲ ਹੈ, ਪੋਲੀਟੀਕਲ ਪਾਰਟੀਆਂ ਨੂੰ ਜਦੋਂ ਲੋਕਾਂ ਜਾਣਾ ਹੁੰਦਾ ਇਲੈਕਸ਼ਨ ਪੀਰੀਅਡ ਦੇ ਵਿੱਚ ਤਾਂ ਫੰਡਾਂ ਦੀ ਮੋਟੇ ਤੌਰ 'ਤੇ ਲੋੜ ਹੁੰਦੀ ਹੈ, ਤੇ ਅਜਿਹੇ ਲੋਕ ਜਿਹੜੇ ਕਾਰਪੋਰੇਟ ਪੱਖੀ ਨੇ ਉਹ ਵੱਡੇ ਪੱਧਰ ਉੱਤੇ ਪੋਲੀਟੀਕਲ ਪਾਰਟੀਆਂ ਨੂੰ ਫਿਰ ਆਪਣੇ ਪੱਧਰ ਉੱਤੇ ਨਾਲ ਜੋੜਦੇ ਆ, ਤੇ ਫਿਰ ਅਗਲਾ ਜਿਹੜਾ 5-4 ਸਾਲ ਵੱਡੇ ਪੱਧਰ ਉੱਤੇ ਜਿਹੜਾ ਫਾਈਨੈਂਸ਼ੀਅਲੀ ਫਾਇਦਾ ਲੈਂਦੇ ਆ।
ਤੇ ਬਿਲਕੁਲ ਜੀ, ਫੰਡਾਂ ਦੀ।
ਖੈਰ, ਇਹ ਤਾਂ ਫਿਰ ਲੋਕਤੰਤਰ ਤਾਂ ਬੜਾ ਖਤਰਨਾਕ ਮੋੜ 'ਤੇ ਪਹੁੰਚ ਗਿਆ। ਇਹ ਕਾਰਪੋਰੇਟਾਂ ਨੇ ਸਾਰਾ ਕੁਝ ਆਪਣੇ ਹੱਥ 'ਚ ਲੈ ਲਿਆ, ਤਾਂ ਆਮ ਮਜ਼ਦੂਰ, ਕਿਸਾਨ, ਆਮ ਦਿਹਾੜੀਦਾਰ, ਛੋਟਾ ਦੁਕਾਨਦਾਰ, ਛੋਟਾ ਨੌਕਰੀ ਪੇਸ਼ੇ ਵਾਲਾ ਉਹ ਕਿੱਧਰ ਜਾਊਗਾ ਜੀ?
ਭਿੰਡਰ ਸਾਹਿਬ ਬਹੁਤ ਔਖਾ ਹੈ। ਦੇਖੋ ਜਿਹਦੇ ਕਾਰਪੋਰੇਟ ਪੈਸੇ ਦਿੰਦੇ ਨੇ ਸਰਕਾਰ ਨੂੰ, ਇਹ ਕਹਿ ਲਓ ਕਿ ਸਰਕਾਰ ਬਣਾਉਣ ਲਈ ਮੁੱਖ ਭੂਮਿਕਾ ਨਿਭਾਉਂਦੇ ਨੇ, ਕਿਉਂਕਿ ਪੈਸੇ ਨਾਲ ਬਹੁਤ ਕੁਝ ਮੈਨੇਜ ਹੁੰਦਾ ਹੈ, ਪੈਸੇ ਨਾਲ ਸਰਕਾਰਾਂ ਬਣਦੀਆਂ ਨੇ ਤੇ ਕਾਰਪੋਰੇਟ ਵੱਡੀ ਭੂਮਿਕਾ ਨਿਭਾਉਂਦੇ ਨੇ ਉਹਦੇ 'ਚ।
ਹੂੰ ਹੂੰ ਜੀ ਬਿਲਕੁਲ।
ਤੇ ਖਾਸ ਕਰਕੇ ਆਪਾਂ ਕੱਲ੍ਹ ਵੀ ਡਿਸਕਸ ਕੀਤਾ ਸੀ ਕਿ ਕਰੋਨਾ ਕਾਲ 'ਚ ਕਾਰਪੋਰੇਟ ਨੇ ਦੇਖ ਲਿਆ ਕਿ ਜੇ ਸਭ ਤੋਂ ਵੱਧ ਕਿਸੇ ਚੀਜ਼ 'ਚ ਲਾਭ ਮਿਲ ਸਕਦਾ ਹੈ ਤਾਂ ਉਹ ਖੇਤੀਬਾੜੀ ਸੈਕਟਰ ਹੈ, ਜਿਹੜਾ ਨਿਰੰਤਰ ਚਾਲੂ ਰਹਿ ਸਕਦਾ ਹੈ, ਜਿਹਦੇ ਕਿ
ਹਾਂ ਬਿਲਕੁਲ। ਹਾਲਾਂਕਿ ਸਰਕਾਰ ਦੀ ਚਾਹੀਦੀ ਸੀ ਖੇਤੀਬਾੜੀ ਅਰਥਚਾਰੇ ਪ੍ਰਤੀ ਸਵੱਲੀ ਨਜ਼ਰ ਪੈਂਦੀ, ਪਰੰਤੂ ਇਹ ਕੈੜੀ ਨਜ਼ਰ ਪੈਣ ਲੱਗੀ ਹੈ ਜੀ।
ਕੈੜੀ ਨਜ਼ਰ ਪੈਣ ਲੱਗੀ ਹੈ। ਤੇ ਆਪਾਂ ਬਿਲਕੁਲ ਜਿਹੜਾ ਦੇਖੋ ਜਿਵੇਂ ਸ਼ੰਭੂ ਤੇ ਖਨੌਰੀ ਤਾਂ ਮੋਰਚੇ ਚੱਲ ਹੀ ਰਹੇ ਨੇ, Jagjit Singh Dallewal ਤਾਂ ਲਗਾਤਾਰ 22ਵੇਂ ਦਿਨ ਹੋ ਗਏ ਅੱਜ, ਉਹ ਤਾਂ ਹੁਸ਼ਿਆਰ ਤੇ ਖਬਰਦਾਰ ਕਰ ਹੀ ਰਹੇ ਨੇ ਕਿਸਾਨਾਂ ਨੂੰ ਵੀ ਤੇ ਨਾਲ ਦੀ ਨਾਲ ਸਰਕਾਰਾਂ ਨੂੰ ਵੀ, ਤੇ ਅਡੋਲ ਨੇ, ਉਹ ਡਰ ਨਹੀਂ ਰਹੇ ਤੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਉਹਨਾਂ ਦਾ 7 ਸਾਲ ਦਾ ਪੋਤਾ ਵੀ ਆਪਾਂ ਦੇਖਦੇ ਹਾਂ ਲਗਾਤਾਰ ਵੀਡੀਓ ਵਾਇਰਲ ਕਰ ਰਿਹਾ ਕਿਸਾਨਾਂ ਨੂੰ ਵੱਡੀ ਗਿਣਤੀ 'ਚ।
ਹੂੰ ਜੀ। ਹੂੰ ਹੂੰ। ਖੈਰ, ਉਹਨਾਂ ਦਾ ਜਿਹੜਾ ਪਰਿਵਾਰ ਹੈ Dallewal ਦਾ ਪੂਰਾ, ਉਹ ਨਾਲ ਚਟਾਨ ਵਾਂਗ ਖੜਿਆ ਹੈ।
ਹਾਂਜੀ, ਚਾਹੇ ਉਹ ਭੈਣ ਹੈ ਚਾਹੇ ਪੁੱਤ ਹੈ, ਸਾਰਾ ਪਰਿਵਾਰ ਉਹਨਾਂ ਦੀ।
ਬੜਾ ਹੌਸਲਾ ਮਿਲਦਾ ਹੈ ਜਦੋਂ ਬੰਦਾ ਇਸ ਪੋਜੀਸ਼ਨ 'ਚ ਹੁੰਦਾ ਨਾ ਕਿਸੇ, ਭਾਵੇਂ ਕਿ Dallewal ਆਪਣੇ ਲਈ ਨਹੀਂ ਲੜਾਈ ਲੜ ਰਿਹਾ, ਆਪਣੇ ਸਮੁਦਾਇ ਲਈ, ਕਿਸਾਨੀ ਲਈ, ਦੇਸ਼ ਦੇ ਕਿਸਾਨਾਂ ਲਈ ਲੜ ਰਿਹਾ, ਪਰੰਤੂ ਪਰਿਵਾਰ ਦਾ ਜਿਹੜਾ ਸਮਰਥਨ ਹੈ, ਜਿਹੜਾ ਸਹਿਯੋਗ ਹੈ, ਉਹ ਵੀ ਵੱਡਾ ਹੁੰਦਾ ਹੈ ਜੀ।
ਬਿਲਕੁਲ ਜੀ, ਸਾਰਾ ਪਰਿਵਾਰ ਉਹਨਾਂ ਦੀ ਪਿੱਠ ਤੇ ਹੈ ਤੇ ਹੁਣ ਕਿਸਾਨਾਂ ਨੇ ਵੀ ਵਹੀਰਾਂ ਘੱਤੀਆਂ ਨੇ ਖਨੌਰੀ ਵੱਲ ਨੂੰ। ਜੇ ਆਪਾਂ ਪਿਛਲੇ ਇੱਕ
ਹਾਂ ਬਿਲਕੁਲ, ਬਾਕੀ ਐਸਕੇਐਮ ਦੇ ਦੂਜੇ ਆਗੂ ਵੀ ਥੋੜ੍ਹੇ ਥੋੜ੍ਹੇ ਹੁਣ ਹਿੱਲਣ ਜੁਲਣ ਲੱਗੇ ਆ।
ਹਫ਼ਤੇ ਤੋਂ ਦੇਖੀਏ ਜੇ ਪਿੰਡਰ ਸਾਹਿਬ, ਤਾਂ ਲਗਾਤਾਰ ਖਨੌਰੀ 'ਚ ਗਿਣਤੀ ਵਧ ਰਹੀ ਹੈ ਤੇ ਇਹਦੇ ਨਾਲ ਇਹ ਵੀ ਹੋ ਸਕਦਾ ਵੀ ਕਿਤੇ ਉੱਥੇ ਫੇਰ ਬਹੁਤ ਵੱਡਾ ਕੋਈ ਮੋਰਚਾ ਲੱਗ ਸਕਦਾ, ਜਿਹਦੇ ਲਈ ਪੰਜਾਬ ਸਰਕਾਰ ਲਈ ਵੀ ਚਿੰਤਾ ਖੜੀ ਹੋ ਸਕਦੀ ਹੈ, ਕੇਂਦਰ ਤੇ Haryana ਸਰਕਾਰ ਲਈ ਤਾਂ ਹੈਗੀ ਉਹ ਹੈਗੀ ਹੈ।
ਹਾਂ ਬਿਲਕੁਲ ਬਿਲਕੁਲ ਜੀ। ਹਾਂ ਬਿਲਕੁਲ, ਪਰਸੋਂ ਮੈਂ ਤੇ ਮਨਜੀਤ ਸਿੰਘ ਚਹਿਲ ਜਿਹੜੇ ਬਿਜਲੀ ਬੋਰਡ EMPLOYEE federation ਦੇ ਸਟੇਟ ਪ੍ਰੈਜ਼ੀਡੈਂਟ ਨੇ, ਅਸੀਂ ਜਾ ਕੇ ਆਏ, ਦੇਖਿਆ ਉੱਥੇ ਕਿ ਬੜਾ ਨਵੇਂ ਸਿਰੋਂ ਇੱਕ ਮੁੱਢ ਵੱਜ ਰਿਹਾ ਲੋਕਾਂ 'ਚ, ਲੋਕ ਬੜੀ ਟਰਾਲੀਆਂ ਲੈ ਕੇ ਨਵੇਂ ਸਿਰੋਂ ਉੱਥੇ ਪਹੁੰਚ ਰਹੇ ਜੀ।
ਤੇ ਸੰਯੁਕਤ Kisan Morcha ਵੀ, ਕਿਉਂਕਿ ਕੱਲ Sarwan Singh Pandher ਹੋਰਾਂ ਨੇ ਚਿੱਠੀ ਵੀ ਲਿਖੀ ਹੈ ਦੂਜਿਆਂ ਨੂੰ, ਜਿਹੜੇ ਸੰਯੁਕਤ Kisan Morcha, ਸੋ ਉਹ ਵੀ ਹੁਣ ਲਗਾਤਾਰ ਗੰਭੀਰ ਹੋ ਰਹੇ ਨੇ।
ਜੀ।
ਤੇ ਖਾਸ ਕਰਕੇ Jagjit Singh Dallewal ਦੀ ਜਿਹੜੀ ਵਿਗੜ ਰਹੀ ਸਿਹਤ ਹੈ, ਉਹਨੇ ਹੁਣ ਸਾਰਿਆਂ ਨੂੰ ਚਿੰਤਾ ਪਾ ਦਿੱਤੀ ਹੈ।
ਹੂੰ।
ਜੇ ਕੋਈ ਹਾਲੇ ਵੀ ਕੋਈ ਚਿੰਤਾ ਮੁਕਤ ਹੈ ਤਾਂ ਮੈਨੂੰ ਲੱਗਦਾ ਉਹ ਕੇਂਦਰ ਸਰਕਾਰ ਹੈ, ਜਿਹੜੀ ਬਿਲਕੁਲ ਨਹੀਂ ਤਵੱਜੋ ਦੇ ਰਹੀ।
ਹਾਂ ਜੀ।
ਕੋਈ ਏਡੇ ਵੱਡੇ ਕਿਸਾਨ ਆਗੂ ਨੇ ਮਰਨ ਵਰਤ ਜਿਹੜਾ 22ਵੇਂ ਦਿਨ 'ਚ ਪਹੁੰਚ ਚੁੱਕਾ ਹੈ।
ਹਾਂ, ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਨੇ ਨੋਟਿਸ ਲਿਆ ਇਸ ਸਾਰੇ ਇਸ਼ੂ।
ਸੁਪਰੀਮ ਕੋਰਟ ਨੇ ਨੋਟਿਸ ਲਿਆ ਹੈ ਤੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਤੇ ਕਿਹਾ ਵੀ ਹੈ, ਸਰਕਾਰਾਂ ਨੂੰ ਨਿਰਦੇਸ਼ ਵੀ ਦਿੱਤੇ ਨੇ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਸਿਹਤ ਵੱਲ ਤਵੱਜੋ ਦਿੱਤੀ ਜਾਵੇ।
ਹੂੰ ਹੂੰ ਜੀ ਜੀ।
ਪਰ ਇਸ ਦੇ ਬਾਵਜੂਦ ਜੇ ਸਿਰਫ ਗ੍ਰਹਿ ਵਿਭਾਗ ਦੇ ਡਾਇਰੈਕਟਰ ਦਾ ਇੱਥੇ ਆਉਣਾ ਜਾਂ ਪੰਜਾਬ ਦੇ ਡੀਜੀਪੀ ਦਾ ਇੱਥੇ ਆਉਣਾ ਹੀ ਇਸ ਲਈ ਮੰਨ ਲਿਆ ਜਾਵੇ ਕਿ ਬਹੁਤ ਕੁਝ ਹੋ ਗਿਆ, ਇਹ ਕੁਝ ਵੀ ਨਹੀਂ ਹੈ।
ਹੂੰ
ਜੇ ਸਰਕਾਰਾਂ ਨੂੰ ਜਲਦੀ ਜਲਦੀ ਨਾ ਗੰਭੀਰ ਹੋਈਆਂ ਤਾਂ ਜਿਹੜਾ Kisan Andolan ਹੈ ਇਹ ਜ਼ਰੂਰ ਬਹੁਤ ਵੱਡੀ ਪੱਧਰ ਤੇ ਪਹੁੰਚ ਸਕਦਾ ਹੈ। ਕੱਲ੍ਹ ਨੂੰ 18 ਤਰੀਕ ਨੂੰ ਸਾਰੇ ਪੰਜਾਬ 'ਚ 12 ਤੋਂ 3 ਵਜੇ ਤੱਕ ਰੇਲਾਂ ਵੀ ਰੋਕੀਆਂ ਜਾਣੀਆਂ ਨੇ ਕਿਸਾਨਾਂ ਵੱਲੋਂ ਤੇ ਸੰਯੁਕਤ Kisan ਮੋਰਚੇ ਵੱਲੋਂ 21 ਤੋਂ ਲੈ ਕੇ 23 ਦਸੰਬਰ ਤੱਕ ਸਾਰੇ ਪਾਸੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਹੂੰ ਜੀ।
ਇਸ ਕਰਕੇ ਹੁਣ ਜਿਹੜੀ ਹੈਗੀ ਹੈ ਕੇਂਦਰ ਸਰਕਾਰ, ਉਹਨੂੰ ਆਪਣੇ ਅੱਖਾਂ ਤੇ ਜਿਹੜੀ ਪੱਟੀ ਬੰਨੀ ਹੋਈ ਹੈ ਤੇ ਜਿਹੜਾ ਉਹਦਾ ਹਠੀ ਰਵੱਈਆ ਤੇ ਖਾਸ ਕਰਕੇ ਜਿਹੜਾ ਉਹ ਕਿਸਾਨਾਂ ਪ੍ਰਤੀ ਜਿਹੋ ਜਿਹਾ ਰਵੱਈਆ ਅਪਣਾ ਰਹੇ ਨੇ, ਜੋ ਕਿਸਾਨਾਂ ਨੂੰ ਜਿਸ ਤਰ੍ਹਾਂ ਨਿੰਦ ਰਹੇ ਨੇ, ਤੇ ਕਿਸਾਨ ਉਹਨਾਂ ਦਾ ਕੋਈ ਦੁਸ਼ਮਣ ਨਹੀਂ ਹੈ, ਨਾ ਹੀ ਉਹਨਾਂ ਦਾ ਕੋਈ ਵਿਰੋਧੀ ਹੈ।
ਹੂੰ ਜੀ। ਹੂੰ
ਕਿਸਾਨ ਦੇਸ਼ ਦਾ ਅੰਨਦਾਤਾ ਹੈ, ਦੇਸ਼ ਵਾਸੀਆਂ ਦਾ ਢਿੱਡ ਭਰਦਾ ਹੈ ਤੇ ਕਿਸਾਨ ਕੋਈ ਇਹ ਨਹੀਂ ਕੁਝ ਮੰਗ ਰਿਹਾ ਕਿ ਆਪਣੇ ਹੱਕ ਮੰਗ ਰਿਹਾ ਹੈ ਤੇ ਹੱਕ ਵੀ ਉਹ
ਹੂੰ। ਬਿਲਕੁਲ, ਉਹ ਮੰਗਾਂ ਵੀ ਉਹੀ ਨੇ ਜਿਹੜੀਆਂ ਵਾਰ-ਵਾਰ ਕੇਂਦਰ ਸਰਕਾਰ ਨਾਲ ਡਿਸਕਸ ਹੋਈਆਂ ਨੇ, ਕੇਂਦਰ ਨੇ ਹਾਂ ਹੁੰਗਾਰਾ ਦਿੱਤਾ, ਪ੍ਰਵਾਨਗੀ ਦਿੱਤੀ ਹੈ। ਬਿਲਕੁਲ।
ਬਿਲਕੁਲ। ਤੇ ਜਿਹੜੇ ਪ੍ਰਧਾਨ ਮੰਤਰੀ ਨੂੰ ਕਿਹਾ ਜਾਂਦਾ ਹੈ ਕਿ ਜੋ ਕਹਿੰਦਾ ਹੈ ਤਾਂ ਕਰਦਾ ਹੈ, ਤੇ ਫਿਰ ਉਹਨੂੰ ਉਸ ਪ੍ਰਧਾਨ ਮੰਤਰੀ ਨੂੰ ਕੀ ਨਜ਼ਰ ਨਹੀਂ ਆ ਰਿਹਾ ਕਿ 22 ਦਿਨ ਹੋ ਗਏ ਕਿਸਾਨ ਆਗੂ ਮਰਨ ਵਰਤ ਤੇ ਪਿਆ ਹੈ? ਕੀ ਉਸ ਪ੍ਰਧਾਨ ਮੰਤਰੀ ਨੂੰ ਨਜ਼ਰ ਨਹੀਂ ਆ ਰਿਹਾ ਕਿ 10.5 ਮਹੀਨਿਆਂ ਤੋਂ?
ਹੂੰ। ਨਹੀਂ, ਹੁਣ ਤਾਂ ਖੈਰ ਚਿੱਲਾ ਸਾਹਿਬ ਪਾਰਲੀਮੈਂਟ 'ਚ ਇਸ ਇਸ਼ੂ ਤੇ ਵੱਡੇ ਪੱਧਰ ਤੇ ਗੂੰਜ ਪੈ ਰਹੀ ਹੈ। ਪਾਰਲੀਮੈਂਟ ਦੇ ਪੰਜਾਬ ਦੇ ਐਮਪੀਜ਼ ਤੋਂ ਇਲਾਵਾ Tamilnadu ਦੇ ਐਮਪੀਜ਼ ਨੇ ਵੀ ਇਹ ਮਾਮਲੇ ਨੂੰ ਵੱਡੇ ਪੱਧਰ ਉੱਤੇ ਲੰਗੇ ਕੱਲ੍ਹ ਵੀ ਉਠਾਇਆ, ਸ਼ਾਇਦ ਅੱਜ ਵੀ ਗੂੰਜ ਪੈਂਦੀ ਰਹੇਗੀ।
ਉਠਾਉਣਾ ਪਏਗਾ ਜੀ ਐਮਪੀਆਂ ਨੂੰ ਪਿੰਡਰ ਸਾਹਿਬ, ਕਿਉਂਕਿ ਦੇਸ਼ ਜਿਹੜਾ ਹੈਗਾ ਕਿਸਾਨਾਂ ਤੇ ਨਿਰਭਰ ਕਰਦਾ। ਸਾਡੇ ਦੇਸ਼ ਦਾ ਅਰਥਚਾਰਾ ਹੀ ਕਿਸਾਨੀ ਤੇ ਖੜਿਆ ਹੈ। ਜੇ ਕਿਸਾਨੀ ਮਰ ਗਈ ਤਾਂ ਕੁਝ ਨਹੀਂ ਬਚੇਗਾ, ਜੇ ਕਿਸਾਨੀ ਮਰ ਗਈ ਤਾਂ ਦੇਸ਼ ਵੀ ਨਹੀਂ ਬਚੇਗਾ, ਕਿਉਂਕਿ ਜੇ ਸਰਹੱਦਾਂ ਤੇ ਰਾਖੀ ਕਰਦੇ ਨੇ ਜਿਹੜੇ ਜਵਾਨ, ਉਹ ਵੀ ਕਿਸਾਨਾਂ ਤੇ ਮਜ਼ਦੂਰਾਂ ਦੇ ਪੁੱਤ ਨੇ।
ਹੂੰ ਜੀ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਵੱਡੇ ਲੀਡਰ ਦਾ ਜਿਹੜਾ ਹੈਗਾ ਪੁੱਤ ਕਦੇ ਆਪਾਂ ਦੇਸ਼ ਦੀ ਸਰਹੱਦ ਤੇ ਸ਼ਹੀਦ ਹੁੰਦਾ ਨਜ਼ਰ ਨਹੀਂ ਆਇਆ। ਜੇ
ਬਿਲਕੁਲ, ਇਹ ਨਾਅਰਾ ਬੜਾ ਜੁੜਵਾਂ ਭਿੜਦਾ ਹੈ ਆਪਸ ਦੇ ਵਿੱਚ, ਜੈ ਜਵਾਨ ਜੈ ਕਿਸਾਨ। ਖੈਰ ਹੁਣ ਦੇਖਣਾ ਹੈ ਕਿ ਜਿਹੜੀ ਕੇਂਦਰ ਸਰਕਾਰ ਉਹ ਕਿਸਾਨ ਦੀ ਜੈ ਵੱਲ ਕਦੋਂ ਉਹ ਅਲਾਰ ਰੱਖਦੀ ਹੈ, ਕਦੋਂ ਕੋਈ ਵੱਡਾ ਫੈਸਲਾ ਲੈਂਦੀ ਹੈ। ਹਾਲਾਂਕਿ ਮੋਦੀ ਸਾਹਿਬ ਨੇ ਜਿਹੜਾ ਪਹਿਲਾ ਅੰਦੋਲਨ ਸੀ ਉਹ ਯਕਦਮ ਇੱਕ ਐਲਾਨ ਹੀ ਕੀਤਾ ਸੀ। ਖੈਰ ਕਿਸਾਨਾਂ ਨੂੰ ਹੁਣ ਵੀ ਉਡੀਕ ਹੈ ਕਿ ਮੋਦੀ ਸਾਹਿਬ ਜ਼ਰੂਰ ਕਿਸਾਨਾਂ ਦੀ ਮੰਗ ਉੱਤੇ ਕੋਈ ਆਪਣੀ ਹਰਕਤ ਦਿਖਾਉਣਗੇ। ਖੈਰ ਦੂਜੇ ਬੰਨੇ ਚਿੱਲਾ ਸਾਹਿਬ, ਸ਼ਾਇਦ ਕਿਸਾਨਾਂ ਦੇ ਵਿੱਚੋਂ ਜੇਕਰ ਇਕੱਲੇ ਪੰਜਾਬ ਦੀ ਗੱਲ ਕਰ ਲਈਏ ਤਾਂ ਕਿਸਾਨੀ ਭਾਈਚਾਰੇ ਲਈ 22 ਦਿਨ ਲਗਾਤਾਰ ਮਰਨ ਵਰਤ ਉੱਤੇ ਬੈਠਣਾ, ਉਹ ਜਿਹੜਾ ਸਿਹਰਾ ਹੈ ਹੁਣ ਤੱਕ ਉਹ Jagjit Singh Dallewal ਨੂੰ ਜ਼ਰੂਰ ਚਲਾ ਗਿਆ। ਜੇਕਰ ਇਤਿਹਾਸ ਦੇ ਵਰਕਿਆਂ ਦੇ ਵਿੱਚ ਇਹ ਗੱਲ ਕਦੇ ਅੰਕਿਤ ਹੋਏਗੀ ਤਾਂ ਸ਼ਾਇਦ ਹੀ ਕੋਈ ਕਿਸਾਨ ਨੇਤਾ ਆਪਣੇ ਭਾਈਚਾਰੇ ਲਈ, ਕਿਸਾਨੀ ਲਈ, ਹਕੂਮਤ ਨਾਲ ਟੱਕਰ ਲੈਣ ਲਈ ਜਾਂ ਮੰਗਾਂ ਮਨਵਾਉਣ ਲਈ 22 ਦਿਨ ਲਗਾਤਾਰ ਮਰਨ ਵਰਤ ਉੱਤੇ ਬੈਠਿਆ ਹੋਵੇ। ਜੀ ਚਿੱਲਾ ਸਾਹਿਬ।
ਬਿਲਕੁਲ ਠੀਕ ਕਹਿ ਰਹੇ ਹੋ ਪਿੰਡਰ ਸਾਹਿਬ। ਦੇਖੋ, ਹਰੇਕ ਕੋਈ ਇਨਸਾਨ ਪੂਰਾ ਨਹੀਂ ਹੁੰਦਾ, ਹਰ ਬੰਦੇ 'ਚ ਘਾਟਾਂ ਹੁੰਦੀਆਂ ਨੇ।
ਬਿਲਕੁਲ ਜੀ,
ਇਹ ਘਾਟਾਂ ਕੋਈ Jagjit Singh Dallewal 'ਚ ਵੀ ਹੋ ਸਕਦੀਆਂ ਨੇ।
ਹੋ ਸਕਦੀਆਂ ਨੇ, ਬਿਲਕੁਲ।
ਬਹੁਤ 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 ਵਾਰੀ ਕਿਤੇ ਉਹਨਾਂ ਨੇ ਕਿਸਾਨ ਸੰਘਰਸ਼ ਵੇਲੇ ਵੀ ਕਿਤੇ ਕਮਜ਼ੋਰੀ ਦਿਖਾ ਦਿੱਤੀ ਹੋਣੀ ਹੈ, ਪਰ ਜੇ ਅੱਜ ਦੇ ਦਿਨ ਆਪਾਂ ਇਸ ਵੇਲੇ ਦੇਖੀਏ ਕਿ ਪਿਛਲੇ 22 ਦਿਨਾਂ ਤੋਂ ਲਗਾਤਾਰ ਉਹ ਨੰਗੇ ਧੜ, ਜਿਹੜਾ ਟੈਂਪਰੇਚਰ ਰਾਤ ਨੂੰ 5 ਜਾਂ 6 ਡਿਗਰੀ ਤੱਕ ਵੀ ਪਹੁੰਚ ਜਾਂਦਾ ਹੈ ਤੇ ਕੈਂਸਰ ਦੀ ਬਿਮਾਰੀ ਤੋਂ ਪੀੜਤ ਹੈ, 70 ਸਾਲ ਤੋਂ ਵੱਧ ਦੀ ਜਿਹਨਾਂ ਉਹਨਾਂ ਦੀ ਉਮਰ ਹੈ,
ਹਾਂ ਜੀ, ਹੁੰਦੀਆਂ ਜੀ। ਹੂੰ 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 ਜੀ। ਹਾਂ, ਵੱਡੀ ਗੱਲ ਇਹ ਬਜ਼ੁਰਗ ਅਵਸਥਾ,
ਬਜ਼ੁਰਗ ਅਵਸਥਾ ਹੈ, 15 ਕਿਲੋ ਵਜ਼ਨ ਘਟ ਚੁੱਕਿਆ ਹੈ ਤੇ ਡਾਕਟਰ ਲਗਾਤਾਰ ਫਿਕਰਮੰਦੀ ਜ਼ਾਹਿਰ ਕਰ ਰਹੇ ਨੇ ਕਿ ਉਹਨਾਂ ਦੇ ਗੁਰਦੇ ਖਰਾਬ ਹੋ ਸਕਦੇ ਨੇ, ਉਹਨਾਂ ਨੂੰ ਦਿਲ ਦਾ ਦੌਰਾ ਪੈ ਸਕਦਾ ਹੈ, ਉਹਨਾਂ ਨੂੰ ਲੀਵਰ ਦੀ ਕੋਈ ਬਿਮਾਰੀ ਹੋ ਸਕਦੀ ਹੈ।
ਹੂੰ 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 ਹੂੰ
ਪਰ ਇਸ ਸਭ ਦੇ ਬਾਵਜੂਦ ਜਿਹੜੇ ਹੈਗੇ ਨੇ ਹੁਣ ਪੰਜਾਬ ਦੇ ਡੀਜੀਪੀ ਵੀ ਮਿੰਨਤਾਂ ਕਰ ਚੁੱਕੇ ਨੇ ਉਹਨਾਂ ਦੀਆਂ, ਕੇਂਦਰ ਤੋਂ ਆਏ ਹੋਏ ਸੀ ਜਿਹੜੇ ਗ੍ਰਹਿ ਵਿਭਾਗ ਦੇ ਡਾਇਰੈਕਟਰ ਮਯੰਕ ਮਿਸ਼ਰਾ, ਉਹ ਵੀ ਮਿੰਨਤਾਂ ਕਰਕੇ ਜਾ ਚੁੱਕੇ ਨੇ। ਪਰ ਇਸ ਦੇ ਬਾਵਜੂਦ ਉਹ ਅਡੋਲ ਨੇ ਤੇ ਉਹ ਸਪਸ਼ਟ ਨੇ ਕਿ ਜਾਂ ਤਾਂ ਮੰਗੀਆਂ ਹੋਈਆਂ ਜਿਹੜੀਆਂ ਪ੍ਰਵਾਨ ਕੀਤੀਆਂ ਸਾਡੀਆਂ ਮੰਗਾਂ ਨੇ, ਜਿਨ੍ਹਾਂ 'ਚ ਵੱਡੀ ਮੰਗ ਹੈ ਐਮਐਸਪੀ ਦੀ ਗਰੰਟੀ ਹੈ, ਜਾਂ ਤਾਂ ਐਮਐਸਪੀ ਦੀ ਗਰੰਟੀ ਦੀ ਜਿਹੜੀ ਮੰਗ ਹੈਗੀ ਲਿਖਤੀ ਤੌਰ ਤੇ ਸਾਨੂੰ ਦੇ ਦਿਓ ਪ੍ਰਵਾਨ ਕਰਕੇ, ਤੇ ਨਹੀਂ ਤਾਂ ਫਿਰ ਆਪਾਂ ਤਾਂ ਕੁਰਬਾਨੀ ਕਰਨ ਲਈ ਤਿਆਰ ਆ, ਮੇਰੀ ਇੱਥੋਂ ਲਾਸ਼ ਜਾਊਗੀ, ਜਿਉਂਦਾ ਜੀ ਮੈਂ ਬਿਨਾਂ ਮੰਗਾਂ ਪੂਰੀਆਂ ਕਰਵਾਇਆਂ ਤੋਂ ਇੱਥੋਂ ਨਾ ਆਪਣਾ ਮਰਨ ਵਰਤ ਛੱਡਣ ਵਾਲਾ ਤੇ ਨਾ ਇੱਥੋਂ ਉੱਠਣ ਵਾਲਾ ਤੇ ਨਾ ਜਾਣ ਵਾਲਾ।
ਹੂੰ ਜੀ। ਹੂੰ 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 ਹੂੰ
ਇਸੇ ਕਰਕੇ ਉਹਨਾਂ ਦਾ ਸਾਰਾ ਪਰਿਵਾਰ ਵੀ ਉਹਨਾਂ ਦੇ ਨਾਲ ਖੜਿਆ, ਭਾਵੇਂ ਉਹਨਾਂ ਦਾ ਪੁੱਤਰ ਹੈ, ਭਾਵੇਂ ਉਹਨਾਂ ਦੀ ਭੈਣ ਹੈ, ਭਾਵੇਂ ਉਹਨਾਂ ਦੀ ਨੂੰਹ ਹੈ, ਭਾਵੇਂ ਉਹਨਾਂ ਦਾ ਪੁੱਤਰ ਹੈ। ਤੇ ਬਹੁਤ ਵੱਡੀ ਗਿਣਤੀ 'ਚ ਕਿਸਾਨ ਵੀ ਆਲੇ ਦੁਆਲੇ ਪਹਿਰਾ ਵੀ ਦੇ ਰਹੇ ਨੇ ਕਿ ਕਿਤੇ ਜ਼ਬਰਦਸਤੀ Jagjit Singh Dallewal ਨੂੰ ਇੱਥੋਂ ਪੁਲਿਸ ਚੁੱਕ ਕੇ ਨਾ ਲੈ ਜਾਵੇ। ਹੁਣ ਤਾਂ ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਉਹਨਾਂ ਦੇ ਆਲੇ ਦੁਆਲੇ ਮੁੱਖ ਹੈਗਾ ਪੰਡਾਲ, ਘੇਰਾਬੰਦੀ ਟਰਾਲੀਆਂ ਦੀ ਕਰਕੇ, ਭਿੰਡਰ ਸਾਹਿਬ ਟਰਾਲੀਆਂ ਨੂੰ ਵੀ ਵੈਲਡ ਕਰਦੇ ਆ ਇੱਕ ਦੂਜੀ ਟਰਾਲੀ ਦੇ ਨਾਲ, ਟਰਾਲੀਆਂ ਵੈਲਡ ਕੀਤੀਆਂ ਜਾ ਚੁੱਕੀਆਂ ਨੇ ਕਿ ਪੁਲਿਸ ਉੱਥੇ ਤੱਕ ਨਾ ਪਹੁੰਚ ਸਕੇ।
ਹਾਂ, ਉਹ ਬਿਲਕੁਲ ਘੇਰਾਬੰਦੀ ਟਰਾਲੀਆਂ ਦੀ ਬੜੇ ਵੱਡੇ ਪੱਧਰ ਤੇ ਗੱਲ। ਹਾਂ ਬਿਲਕੁਲ ਬਿਲਕੁਲ ਜੀ ਜੀ।
ਸੋ ਅਜਿਹੀ ਸਥਿਤੀ 'ਚ ਸਰਕਾਰ ਨੂੰ ਚਾਹੀਦਾ ਹੁਣ ਆਪਣੇ ਅੱਖਾਂ ਤੇ ਜਿਹੜੀ ਬੰਨੀ ਹੋਈ ਪੱਟੀ ਹੈ ਉਹਨੂੰ ਖੋਲ੍ਹ ਲਵੇ, ਜਿਹੜੇ ਕੰਨਾਂ 'ਚ ਪਾਇਆ ਹੋਇਆ ਉਹਨਾਂ ਦੇ ਰੂੰ ਹੈ ਜਿਹੜਾ ਨਹੀਂ ਉਹਨਾਂ ਨੂੰ ਸੁਣਨ ਦੇ ਰਿਹਾ, ਉਹਨੂੰ ਬਾਹਰ ਕੱਢ ਕੇ ਕਿਸਾਨੀ ਦੀ ਆਵਾਜ਼ ਸੁਣੇ।
ਹੂੰ ਬਿਲਕੁਲ।
ਨਹੀਂ ਤਾਂ ਇਹ ਜਿਹੜੀ Dallewal ਦੀ ਆਵਾਜ਼ ਹੈ ਮੇਰਾ ਖਿਆਲ ਹੈ ਇਕੱਲੇ ਪੰਜਾਬ ਤੱਕ ਸੀਮਿਤ ਨਹੀਂ ਰਹੂਗੀ, ਅਗਲੇ ਦਿਨਾਂ 'ਚ ਫਿਰ ਇਹ ਸਾਰੇ ਦੇਸ਼ 'ਚ ਵੀ ਫੈਲ ਸਕਦੀ।
ਬਿਲਕੁਲ ਚਿੱਲਾ ਸਾਹਿਬ, ਦੇਸ਼ ਦੇ ਵਿੱਚ Tamilnadu ਦੇ ਵਿੱਚ ਲੰਘੇ ਕੱਲ੍ਹ 15 ਥਾਵਾਂ ਉੱਤੇ ਇਸ ਮਰਨ ਵਰਤ ਅੰਦੋਲਨ ਦੇ ਹੱਕ ਦੇ ਵਿੱਚ ਰੇਲਾਂ ਰੋਕੀਆਂ ਗਈਆਂ ਨੇ। ਕਹਿਣ ਦਾ ਭਾਵ ਕਿ Tamilnadu ਦੇ ਵਿੱਚ ਬੜੇ ਵੱਡੇ ਪੱਧਰ ਉੱਤੇ ਕਿਸਾਨੀ ਬਾਹਰ ਨਿਕਲੀ ਹੈ ਤੇ Tamilnadu ਦੇ ਐਮਪੀਜ਼ ਨੇ ਪਾਰਲੀਮੈਂਟ ਦੇ ਵਿੱਚ ਵੀ ਇਸ ਮਾਮਲੇ ਦੀ ਗੂੰਜ ਪਾਈ।
ਖੈਰ, ਅੱਗੇ ਦੇਖਣਾ ਕਿ ਭਾਰਤ ਸਰਕਾਰ ਇਸ ਮਾਮਲੇ ਦੇ ਵਿੱਚ ਕਦੋਂ ਕਿਸਾਨੀ ਦੇ ਹੱਕ ਦੇ ਵਿੱਚ ਖੜ੍ਹਦੀ ਹੈ ਜਾਂ ਕੋਈ ਵਿੱਚ ਵਿਚਾਲੇ ਵਾਲਾ ਰਸਤਾ ਨਿਕਲਦਾ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
E-Mission Punjabi.